ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਤੁਹਾਡੀ ਬਚਪਨ ਦੀਆਂ ਯਾਦਾਂ ਨੂੰ ਤਾਜ਼ੀਆਂ ਕਰ ਦੇਗਾ। ਬਚਪਨ 'ਚ ਆਪਾਂ ਦਾਦੀ ਨਾਨੀ ਤੋਂ ਕਹਾਣੀਆਂ ਸੁਣਦੇ ਸਾਂ ਤੇ ਸੁਣਦੇ ਸੁਣਦੇ ਆਪਾਂ ਨੂੰ ਨੀਂਦ ਵੀ ਆ ਜਾਂਦੀ ਸੀ ਤੇ ਬੜਾ ਕੁਝ ਸਿੱਖਣ ਨੂੰ ਵੀ ਮਿਲਦਾ ਸੀ। ਤੇ ਸਾਡਾ ਵੀ ਉਪਰਾਲਾ ਇਹ ਹੈ ਕਿ ਇਹਨਾਂ ਕਹਾਣੀਆਂ ਤੋਂ ਤੁਸੀਂ ਕੁਝ ਨਾ ਕੁਝ ਸਿੱਖੋ, ਬੱਚੇ ਵੀ ਜ਼ਰੂਰ ਸਿੱਖਣ ਤੇ ਜ਼ਿੰਦਗੀ 'ਚ ਅਮਲ ਕਰਕੇ ਉਚਾਈਆਂ ਤੇ ਬੁਲੰਦੀਆਂ ਤੇ ਪਹੁੰਚਣ। ਫਿਰ ਆਓ ਕਹਾਣੀ ਸ਼ੁਰੂ ਕਰਦੇ ਹਾਂ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਨਾ ਇੱਕ ਚਿੜੀ ਇੱਕ ਦਾਣਾ ਆਪਣੀ ਚੁੰਝ 'ਚ ਪਾ ਕੇ ਤੇ ਉੱਡਦੀ ਉੱਡਦੀ ਆਈ। ਆ ਕੇ ਤੇ ਰੁੱਖ ਦੇ ਉੱਤੇ ਬੈਠ ਗਈ। ਜਿਵੇਂ ਮੂੰਹ ਖੋਲ੍ਹਿਆ ਤੇ ਦਾਣਾ ਰੁੱਖ ਦੀ ਜਿਹੜਾ ਉਹ 'ਚ ਖੋਲ ਸੀ ਤੇ ਉਹਦੇ 'ਚ ਜਾ ਕੇ ਤੇ ਡਿੱਗ ਗਿਆ। ਚਿੜੀ ਰੁੱਖ ਨੂੰ ਕਹਿੰਦੀ, ਰੁੱਖਾ, ਤੂੰ ਮੇਰਾ ਦਾਣਾ ਮੈਨੂੰ ਵਾਪਸ ਕਰ ਦੇ। ਹੁਣ ਨਾ ਅੱਗੋਂ ਰੁੱਖ ਨੂੰ ਹੰਕਾਰ ਤੇ ਹਉਮੈ ਨਾਲ ਭਰਿਆ ਕਹਿਣ ਲੱਗਾ, ਚਿੜੀਏ, ਤੇਰੇ ਇੱਕ ਨਿੱਕੇ ਜਿਹੇ ਦਾਣੇ ਪਿੱਛੇ ਤੂੰ ਕਿੰਨੀ ਚੈਂ ਚੈਂ ਲਾਈ ਏ, ਜਾ, ਤੇਰਾ ਦਾਣਾ ਮੈਂ ਤੈਨੂੰ ਵਾਪਸ ਨਹੀਂ ਕਰਨਾ। ਚਿੜੀ ਨੇ ਕਿਹਾ, ਤੂੰ ਮੈਨੂੰ ਭਾਈ ਮੇਰਾ ਦਾਣਾ ਵਾਪਸ ਕਰ ਦੇ। ਅੱਗੋਂ ਰੁੱਖ ਨੇ ਕਿੱਥੋਂ ਉਹਦੀ ਸੁਣੀ, ਆਂਦਾ, ਨਹੀਂ, ਇੱਕ ਛੋਟੇ ਜਿਹੇ ਦਾਣੇ ਪਿੱਛੇ ਤੂੰ ਚੈਂ ਚੈਂ ਕਰਦੀ ਪਈ ਏਂ। ਚਿੜੀ ਵਿਚਾਰੀ ਉੱਡਦੀ ਉੱਡਦੀ ਨਾ ਹੋਰ ਦਾਣੇ ਦੀ ਭਾਲ ਵਿੱਚ ਗਈ। ਅੱਗੇ ਜਾ ਕੇ ਉਹਨੂੰ ਨਾ ਇੱਕ ਜਿਹੜਾ ਲੱਕੜਾਂ ਵੱਢਣ ਵਾਲਾ ਮਿਲਿਆ। ਉਹਨੇ ਉਹਨੂੰ ਕਿਹਾ ਵੀ ਭਰਾਵਾ, ਤੂੰ ਮੇਰੇ ਨਾਲ ਚੱਲ, ਇੱਥੇ ਥੋੜ੍ਹੀ ਦੂਰੀ ਤੇ ਇੱਕ ਰੁੱਖ ਆ ਤੇ ਤੂੰ ਉਹਨੂੰ ਵੱਢ ਦੇ। ਹੁਣ ਉਹ ਤੇ ਪਹਿਲਾਂ ਹੀ ਬੜੀਆਂ ਲੱਕੜਾਂ ਵੱਢ ਕੇ ਰੱਖੀ ਬੈਠਾ ਸੀ। ਉਹ ਕਹਿੰਦਾ ਵੀ ਦੱਸ ਮੈਂ ਕਿਉਂ ਰੁੱਖ ਵੱਢਾਂ? ਉਹ ਕਹਿੰਦੀ ਵੀ ਮੇਰੀ ਮੇਰੀ ਚੁੰਝ 'ਚ ਇੱਕ ਦਾਣਾ ਸੀ ਤੇ ਉਹ ਰੁੱਖ ਦੀ ਖੋਲ 'ਚ ਡਿੱਗ ਗਿਆ ਤੇ ਮੈਂ ਉਹਨੂੰ ਦਾਣਾ ਵਾਪਸ ਕਰਨ ਲਈ ਕਿਹਾ ਤੇ ਉਹਨੇ ਦਾਣਾ ਵਾਪਸ ਨਹੀਂ ਕੀਤਾ। ਤੂੰ ਮੈਨੂੰ ਉਸ ਤੋਂ ਦਾਣਾ ਵਾਪਸ ਲੈ ਦੇ ਜਾਂ ਉਹਨੂੰ ਵੱਢ ਦੇ। ਉਹ ਕਹਿਣ ਲੱਗਾ, ਮੇਰੇ ਕੋਲ ਲੱਕੜਾਂ ਬੜੀਆਂ ਨੇ, ਮੈਂ ਬੜੀਆਂ ਸਾਰੀਆਂ ਲੱਕੜਾਂ ਚੀਰਨੀਆਂ ਨੇ, ਜਾ ਤੂੰ ਆਪਣਾ ਕੰਮ ਕਰ। ਉਹਨੇ ਵੀ ਉਹਨੂੰ ਕਹਿ ਕੇ ਤੇ ਟਾਲ ਦਿੱਤਾ। ਹੁਣ ਨਾ ਉਹ ਉੱਡਦੀ ਉੱਡਦੀ ਅੱਗੇ ਰਾਜੇ ਦਾ ਮਹਿਲ ਆਇਆ। ਰਾਜੇ ਦੇ ਮਹਿਲ ਦੇ ਵਿੱਚ ਪਹੁੰਚ ਗਈ। ਜਾ ਕੇ ਰਾਜੇ ਨੂੰ ਕਹਿੰਦੀ, ਰਾਜਾ, ਤੇਰੇ ਇੱਥੇ ਜਿਹੜਾ ਲੱਕੜਾਂ ਚੀਰਦਾ ਹੈ ਨਾ, ਤੂੰ ਉਹਨੂੰ ਜਿਹੜਾ ਸਜ਼ਾ ਦੇ ਦੇ। ਰਾਜਾ ਕਹਿੰਦਾ ਵੀ ਦੱਸ ਕਿਹੜੇ ਕਾਰਨ ਤੋਂ ਸਜ਼ਾ ਦੇਵਾਂ, ਕੋਈ ਗੱਲ ਵੀ ਤੇ ਹੋਈ ਹੋਵੇਗੀ। ਕਹਿੰਦੀ, ਉਹਨੂੰ ਮੈਂ ਕਿਹਾ ਸੀ ਵੀ ਮੇਰੀ ਚੁੰਝ 'ਚ ਦਾਣਾ ਸੀ, ਦਾਣਾ ਜਿਹੜਾ ਸੀ ਰੁੱਖ ਦੀ ਖੋਲ 'ਚ ਡਿੱਗ ਗਿਆ, ਉਹ ਰੁੱਖ ਤੋਂ ਮੰਗਿਆ ਦਿੱਤਾ ਨਹੀਂ। ਫਿਰ ਮੈਂ ਉਹ ਲੱਕੜਾਂ ਚੀਰਨ ਵਾਲੇ ਕੋਲ ਗਈ, ਉਹਨੂੰ ਕਿਹਾ ਵੀ ਤੂੰ ਰੁੱਖ ਵੱਢ ਦੇ, ਉਹਨੇ ਵੱਢਿਆ ਨਹੀਂ, ਤਾਂ ਕਰਕੇ ਤੂੰ ਉਹਨੂੰ ਸਜ਼ਾ ਦੇ ਦੇ। ਰਾਜਾ ਨਾ ਤਾੜੀਆਂ ਮਾਰ ਮਾਰ ਕੇ ਉੱਚੀ ਹੱਸਣ ਲੱਗਾ। ਕਹਿੰਦਾ, ਚਿੜੀਏ, ਤੂੰ ਕਮਲੀ ਹੋ ਗਈ ਏ ਵੀ ਤੇਰੇ ਇੱਕ ਦਾਣੇ ਖਾਤਰ ਮੈਂ ਕਿਸੇ ਨੂੰ ਸਜ਼ਾ ਦੇ ਦਾਂ, ਜਾ ਹੋਰ ਦਾਣਾ ਚੁਗ ਤੇ ਆਪਣਾ ਕੰਮ ਕਰ। ਵਿਚਾਰੀ ਬੜੀ ਜ਼ਿਆਦਾ ਪਰੇਸ਼ਾਨ ਹੋ ਗਈ ਵੀ ਰਾਜਾ ਵੀ ਮੇਰੀ ਗੱਲ ਨਹੀਂ ਸੁਣਦਾ ਪਿਆ। ਸਵੇਰ ਹੋਈ ਤੇ ਰਾਜਾ ਨੇ ਇੱਕ ਹਾਥੀ ਉੱਤੇ ਚੜ੍ਹ ਕੇ ਤੇ ਸ਼ਿਕਾਰ ਲਈ ਗਿਆ। ਹੁਣ ਨਾ ਚਿੜੀ ਜਿਹੜੇ ਜਿਸ ਹਾਥੀ ਉੱਤੇ ਰਾਜਾ ਬੈਠਾ ਸੀ, ਉਹਨੂੰ ਅੱਗੇ ਇੱਕ ਮਨੁੱਖ ਚਲਾ ਰਿਹਾ ਸੀ। ਹੁਣ ਉਹ ਜਿਹਨੇ ਬਾਗਡੋਰ ਫੜੀ ਸੀ ਨਾ ਹਾਥੀ ਦੀ, ਉਹਦੇ ਕੋਲ ਉਹ ਚਿੜੀ ਗਈ।
ਜਾ ਕੇ ਕਹਿੰਦੀ, ਭਰਾਵਾ, ਤੂੰ ਮੇਰਾ ਇੱਕ ਕੰਮ ਕਰ ਦੇ। ਉਹ ਕਹਿੰਦਾ, ਦੱਸ ਕੀ ਕਰਨਾ? ਕਹਿੰਦੀ, ਜਦੋਂ ਸਵੇਰੇ ਨਾ ਤੇਰੇ ਕੋਲ ਰਾਜਾ ਆਏਗਾ, ਇਹ ਹਾਥੀ ਦੇ ਉੱਤੇ ਬਹੇਗਾ ਤੇ ਤੂੰ ਰਾਜੇ ਨੂੰ ਥੱਲੇ ਡੇਗ ਦੀਂ। ਉਹ ਕਹਿੰਦਾ ਵੀ ਤੂੰ ਕਮਲੀ ਏ, ਇਹਦੇ ਕਰਕੇ ਮੇਰਾ ਰੋਟੀ ਟੁੱਕ ਚੱਲਦਾ ਤੇ ਮੈਨੂੰ ਹੀ ਥੱਲੇ ਡੇਗਦਾ। ਹੁਣ ਨਾ ਉਹ ਕਹਿੰਦਾ ਵੀ ਗੱਲ ਦੱਸ। ਉਹ ਇੱਕੋ ਸਾਰ ਸਾਰੀ ਗੱਲ ਦੱਸ ਦਿੰਦੀ ਏ ਵੀ ਮੇਰੇ ਨਾਲ ਕੀ ਵਾਪਰਿਆ। ਉਹ ਕਹਿੰਦਾ, ਤੂੰ ਕਮਲੀ ਹੋਈ ਏ, ਇੱਕ ਦਾਣੇ ਪਿੱਛੇ ਤੂੰ ਕਹਿੰਦੀ ਵੀ ਮੈਂ ਰਾਜੇ ਨੂੰ ਥੱਲੇ ਸੱਟਦਾ, ਜਾ ਆਪਣਾ ਕੰਮ ਕਰ। ਹੁਣ ਨਾ ਰਾਜਾ ਜੋ ਸ਼ਿਕਾਰ ਤੋਂ ਵਾਪਸ ਆਇਆ ਤੇ ਉਹ ਹਾਥੀ ਦੇ ਕੋਲ ਗਈ। ਕਹਿੰਦੀ, ਹਾਥੀ ਭਰਾਵਾ, ਮੈਨੂੰ ਇੱਕ ਮਦਦ ਚਾਹੀਦੀ। ਕਹਿੰਦਾ, ਦੱਸ ਚਿੜੀਏ, ਕੀ ਮਦਦ ਚਾਹੀਦੀ? ਕਹਿੰਦੀ, ਕੱਲ੍ਹ ਨੂੰ ਜਦੋਂ ਤੇਰਾ ਤੇਰੀ ਬਾਗਡੋਰ ਜੋ ਤੈਨੂੰ ਤੇਰੀ ਤੇਰੇ ਉੱਤੇ ਬਹਿੰਦਾ ਨਾ, ਸਭ ਤੋਂ ਪਹਿਲਾਂ ਤੂੰ ਉਹਨੂੰ ਕੀ ਕਰਨਾ ਵੀ ਬੜੀ ਜ਼ੋਰ ਕੀ ਥੱਲੇ ਜ਼ਮੀਨ 'ਤੇ ਡੇਗਣਾ। ਕਹਿੰਦਾ, ਤੂੰ ਪਾਗਲ ਏ, ਉਹ ਮੈਨੂੰ ਰੱਖ ਰਖਾਵ ਕਰਦਾ, ਦੇਖਭਾਲ ਕਰਦਾ, ਰੋਟੀ ਪਾਣੀ ਦਿੰਦਾ ਤੇ ਮੈਂ ਉਹਨੂੰ ਹੀ ਥੱਲੇ ਡੇਗਦਾ, ਤੂੰ ਕਮਲੀਆਂ ਗੱਲਾਂ ਨਾ ਕਰ। ਉਹਨੇ ਕਿਹਾ, ਨਹੀਂ, ਤੂੰ ਉਹਨੂੰ ਥੱਲੇ ਡੇਗ ਦੇ। ਉਹਨੇ ਕਿਹਾ, ਨਹੀਂ, ਮੈਂ ਐਵੇਂ ਨਹੀਂ ਕਰ ਸਕਦਾ। ਹੁਣ ਨਾ ਵਿਚਾਰੀ ਉਦਾਸ ਤੇ ਪਰੇਸ਼ਾਨ ਹੋ ਕੇ ਤੇ ਉੱਡੀ ਜਾਂਦੀ। ਇੰਨੇ ਨੂੰ ਨਾ ਬੜਾ ਸਾਰਾ ਕੀੜੀਆਂ ਦਾ ਨਾ ਝੁੰਡ ਵੇਂਹਦੀ। ਉੱਥੋਂ ਨਾ ਉਹ ਨਾ ਇੱਕ ਕੀੜੀ ਦੇ ਕੋਲ ਜਾਂਦੀ। ਕਹਿੰਦੀ, ਕੀੜੀ ਭੈਣੇ, ਮੈਂ ਤੇਰੇ ਕੋਲ ਮਦਦ ਦੀ ਗੁਹਾਰ ਲੈ ਕੇ ਆਈ ਹਾਂ। ਕਹਿੰਦੀ, ਦੱਸ। ਕਹਿੰਦੀ, ਉਹ ਜਿਹੜਾ ਸਾਹਮਣੇ ਹਾਥੀ ਬੈਠਾ ਹੈ ਨਾ, ਤੂੰ ਉਹਦੀ ਸੁੰਡ 'ਚ ਵੜ ਜਾ। ਉਹ ਕਹਿੰਦੀ, ਭੈਣੇ, ਵੀ ਉਹਨੇ ਕੀ ਮੇਰਾ ਵਿਗਾੜਿਆ ਵੀ ਮੈਂ ਉਹਦੀ ਸੁੰਡ 'ਚ ਵੜ ਜਾ? ਮੈਂ ਉਹਦੀ ਸੁੰਡ 'ਚ ਗਈ, ਉਹਨੂੰ ਸਾਹ ਨਹੀਂ ਆਉਣਾ, ਉਹਦੇ ਪ੍ਰਾਣ ਚਲੇ ਜਾਣੇ ਨੇ। ਕਹਿੰਦੀ, ਤੂੰ ਜਾ। ਉਹ ਕਹਿੰਦੀ, ਗੱਲ ਤਾਂ ਦੱਸ। ਉਹਨੂੰ ਸਾਰੇ ਸਾਹ ਗੱਲ ਦੱਸ ਦਿੰਦੀ ਹੈ ਵੀ ਦਾਣਾ ਸੀ, ਰੁੱਖ ਦੀ ਕੁੱਡ 'ਚ ਗਿਆ, ਉਹਨੇ ਮੈਨੂੰ ਦਿੱਤਾ ਨਾ, ਮੈਂ ਲੱਕੜਾਂ ਚੀਰਨ ਵਾਲੇ ਕੋਲ ਗਈ, ਉਹਨੇ ਕਿਹਾ ਵੀ ਨਹੀਂ, ਫਿਰ ਮੈਂ ਰਾਜੇ ਕੋਲ ਗਈ, ਉਹਨੇ ਵੀ ਦੁਦਕਾਰ ਦਿੱਤਾ, ਫਿਰ ਮੈਂ ਹਾਥੀ ਦੇ ਜਿਹੜਾ ਬਾਗਡੋਰ ਸੰਭਾਲਦਾ ਉਹਦੇ ਕੋਲ ਗਈ, ਉਹਨੇ ਵੀ ਦੁਦਕਾਰਤਾ, ਫਿਰ ਹਾਥੀ ਕੋਲ ਗਈ ਤੇ ਉਹਨੇ ਵੀ ਦੁਦਕਾਰਤਾ, ਹੁਣ ਤੇਰੇ ਕੋਲ ਆਈ ਹਾਂ। ਉਹ ਕਹਿੰਦੀ, ਭੈਣੇ, ਵੀ ਇੱਕ ਦਾਣੇ ਪਿੱਛੇ ਇੰਨਾ ਕੁਝ ਕਰਦੀ ਪਈ ਐ, ਮੇਰੇ ਕੋਲ ਬੜੇ ਕੰਮ ਨੇ, ਸਿਆਲ ਆਉਣ ਵਾਲੇ ਨੇ ਤੇ ਅਸੀਂ ਆਪਣਾ ਭੋਜਨ ਇਕੱਠਾ ਕਰਦੀਆਂ ਪਈਆਂ ਵਾਂ, ਜਾ ਆਪਣਾ ਕੰਮ ਕਰ। ਚਿੜੀ ਨਾ ਉਦਾਸ ਤੇ ਪਰੇਸ਼ਾਨ ਹੋ ਗਈ। ਚਿੜੀ ਮਨ 'ਚ ਸੋਚਦੀ ਹੈ ਵੀ ਉਹਨਾਂ ਦਾ ਤੇ ਕੁਝ ਨਹੀਂ ਕਰ ਸਕਦੀ, ਪਰ ਇਹ ਕੀੜੀ ਤੇ ਨਿੱਕੀ ਜਿਹੀ। ਕੀੜੀ ਨੂੰ ਕਹਿੰਦੀ, ਤੈਨੂੰ ਦੱਸਦੀ ਨਹੀਂ ਪਈ, ਮੈਂ ਕਹਿ ਰਹੀ ਹਾਂ ਵੀ ਜਾ ਕੇ ਤੇ ਤੂੰ ਉਹਦੀ ਜਿਹੜੀ ਹੈ ਵੀ ਸੁੰਡ ਉਹਦੇ 'ਚ ਵੜ, ਨਹੀਂ ਤੇ ਮੈਂ ਤੈਨੂੰ ਖਾ ਜਾਂਗੀ। ਉਹ ਜਦੋਂ ਐਵੇਂ ਕਿਹਾ ਤੇ ਜਿਹੜੀ ਕੀੜੀ ਸੀ ਉਹ ਸਹਿਮ ਗਈ। ਕੀੜੀ ਉਹ ਆਈ ਹਾਥੀ ਦੇ ਕੋਲ, ਹਾਥੀ ਨੂੰ ਕਹਿੰਦੀ, ਹਾਥੀ, ਮੈਂ ਤੇਰੀ ਸੁੰਡ 'ਚ ਵੜਨ ਲੱਗੀ ਹਾਂ। ਹਾਥੀ ਕਹਿੰਦਾ ਵੀ ਮੈਂ ਕੀ ਵਿਗਾੜਿਆ? ਕਹਿੰਦੀ, ਜੋ ਕੀੜੀ ਜੋ ਚਿੜੀ ਕਹਿੰਦੀ ਪਈ ਉਹ ਕਰ। ਉਹ ਕਹਿੰਦਾ ਵੀ ਠੀਕ ਹੈ, ਵੀ ਤੂੰ ਮੇਰੀ ਸੁੰਡ 'ਚ ਨਾ ਵੜੀਂ, ਜਿਵੇਂ ਤੂੰ ਕਹਿੰਦੀ ਮੈਂ ਉਵੇਂ ਕਰਦੀ ਹਾਂ। ਹੁਣ ਨਾ ਹਾਥੀ ਦੇ ਉੱਤੇ ਉਹ ਬੈਠਾ ਤੇ ਹਾਥੀ ਉਹਨੂੰ ਡੇਗਣ ਲੱਗਾ। ਉਹ ਕਹਿੰਦਾ, ਭਰਾਵਾ, ਤੂੰ ਕਿਉਂ ਡੇਗਦਾ ਪਿਆ? ਉਹਨੇ ਕਿਹਾ ਵੀ ਕੀੜੀ ਮੇਰੀ ਜਿਹੜੀ ਜਿਹੜੀ ਸੁੰਡ ਆ ਉਹਦੇ 'ਚ ਵੜਦੀ ਪਈ ਹੈ, ਇਸ ਕਰਕੇ ਮੈਂ ਤੈਨੂੰ ਡੇਗਣ ਦਿਆਂ। ਉਹ ਕਹਿੰਦਾ, ਨਹੀਂ ਨਹੀਂ, ਵੀ ਤੂੰ ਨਾ ਵੀ ਐਵੇਂ ਨਾ ਕਰ, ਮੈਨੂੰ ਨਾ ਡੇਗ। ਉਹ ਚਿੜੀ ਕਹਿੰਦੀ, ਫਿਰ ਰਾਜੇ ਨੂੰ ਤੂੰ ਬਿਠਾ ਕੇ ਤੇ ਥੱਲੇ ਡੇਗ। ਉਹ ਕਹਿੰਦਾ, ਠੀਕ ਹੈ। ਰਾਜਾ ਬੈਠਾ ਤੇ ਅੱਧ 'ਚ ਜਾ ਕੇ ਜਦੋਂ ਉਹਨੂੰ ਥੱਲੇ ਡੇਗਣ ਲੱਗਾ ਨਾ, ਤੇ ਰਾਜਾ ਕਹਿੰਦਾ ਵੀ ਇਹ ਕੀ? ਉਹ ਸਾਰੀ ਗੱਲ ਦੱਸਦਾ। ਰਾਜਾ ਕਹਿੰਦਾ, ਕੋਈ ਨਾ, ਮੈਂ ਉਹ ਲੱਕੜਾਂ ਚੀਰਨ ਵਾਲੇ ਨੂੰ ਕਹਿਣਾ ਵਾਂ ਤੇ ਉਹ ਰੁੱਖ ਵੱਢ ਦਿੰਦਾ।
ਹੁਣ ਨਾ ਚਿੜੀ ਉਹ ਰਾਜਾ ਨੇ ਨਾ ਉਹ ਲੱਕੜਾਂ ਚੀਰਨ ਵਾਲੇ ਨੂੰ ਕੋਲ ਬੁਲਾਇਆ ਵੀ ਕੱਲ੍ਹ ਤੇਰੇ ਕੋਲ ਇੱਕ ਚਿੜੀ ਆਈ ਸੀ, ਉਹਨੇ ਕਿਹਾ ਸੀ ਵੀ ਰੁੱਖ ਵੱਢਣਾ ਤੇ ਤੂੰ ਉਹ ਰੁੱਖ ਵੱਢ, ਨਹੀਂ ਤੇ ਤੈਨੂੰ ਸਜ਼ਾ ਦਿੱਤੀ ਜਾਵੇਗੀ। ਕਹਿੰਦਾ ਕੋਈ ਨਾ ਰਾਜਾ, ਸਜ਼ਾ ਨਾ ਦੋ, ਮੈਂ ਉਹ ਰੁੱਖ ਵੱਢ ਦੇਣਾ। ਉਹਨੇ ਆਪਣੀ ਆਰੀ ਤੇ ਕੁਹਾੜੀ ਚੱਕੀ ਤੇ ਜਾ ਕੇ ਰੁੱਖ ਦੇ ਕੋਲ ਖੜ੍ਹ ਗਿਆ। ਰੁੱਖ ਨੂੰ ਕਹਿੰਦਾ, ਰੁੱਖ ਮੈਂ ਨਾ ਜਾਂ ਤਾਂ ਉਹਦਾ ਦਾਣਾ ਵਾਪਸ ਕਰ ਦੇ, ਨਹੀਂ ਤਾਂ ਮੈਂ ਤੈਨੂੰ ਵੱਢ ਦਾਂਗਾ। ਉਹ ਕਹਿੰਦਾ, ਨਹੀਂ ਭਰਾਵਾ, ਮੈਂ ਤੇਰਾ ਦਾਣਾ ਹੀ ਵਾਪਸ ਕਰ ਦੇਣਾ, ਮੈਨੂੰ ਨਾ ਵੱਢ। ਹੁਣ ਨਾ ਉਹ ਰੁੱਖ ਨੇ ਉਹਦਾ ਦਾਣਾ ਵਾਪਸ ਕਰਤਾ। ਹੁਣ ਕੀੜੀ ਉਹ ਚਿੜੀ ਉੱਥੇ ਖੜ੍ਹੀ ਉਹਨੂੰ ਕਹਿੰਦੀ ਵੀ ਦੇਖ ਲਿਆ, ਮੈਂ ਤੈਨੂੰ ਕਿਹਾ ਸੀ ਨਾ ਵੀ ਜਾਂ ਤੇ ਦਾਣਾ ਵਾਪਸ ਕਰ ਦੇ, ਨਹੀਂ ਤੇ ਤੂੰ ਵੱਢਿਆ ਜਾਏਗਾ। ਹੁਣ ਉਹ ਉੱਥੇ ਸਾਰੇ ਜਣੇ ਬੈਠ ਕੇ ਤੇ ਆਪਣੇ ਆਪਣਾ ਆਪਣੇ ਆਪ ਨੂੰ ਦੇਖਣ ਲੱਗੇ। ਹੁਣ ਇਸ ਕਹਾਣੀ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ? ਆਪਾਂ ਕਈ ਵਾਰ ਆਪਣੇ ਅੰਦਰ ਆਪਣੀ ਤਾਕਤ ਨੂੰ ਨਹੀਂ ਪਹਿਚਾਣ ਪਾਉਂਦੇ। ਆਪਾਂ ਆਪਣੇ ਅੰਦਰ ਦੇ ਕੀ ਚੱਲ ਰਿਹਾ, ਆਪਣੇ ਕੋਲ ਕਿੰਨੇ ਗੁਣ ਨੇ, ਕਿੰਨੇ ਤਾਕਤ ਨੇ, ਉਹ ਨਹੀਂ ਪਹਿਚਾਣ ਪਾਉਂਦੇ। ਆਪਾਂ ਨੂੰ ਲੱਗਦਾ ਹਾਏ ਉਹਦੇ ਕੋਲ ਤਾਂ ਇਹ ਚੀਜ਼ ਆ ਤਾਂ ਉਹ ਇਹ ਵੀ ਕਰ ਸਕਦਾ, ਮੇਰੇ ਕੋਲ ਤਾਂ ਇਹ ਨਹੀਂ, ਮੈਂ ਥੋੜ੍ਹਾ ਐਵੇਂ ਕਰ ਸਕਦਾ। ਆਪਾਂ ਆਪਣੀ ਤਾਕਤ ਨੂੰ ਹੀ ਪਹਿਚਾਣ ਨਹੀਂ ਪਾਉਂਦੇ, ਜਿਸ ਕਰਕੇ ਆਪਾਂ ਆਪਣੇ ਆਪ ਨੂੰ ਹੀਣ ਸਮਝਦੇ ਹਾਂ, ਆਪਾਂ ਆਪਣੇ ਆਪ ਨੂੰ ਦੂਜਿਆਂ ਤੋਂ ਘੱਟ ਸਮਝਦੇ ਹਾਂ। ਆਪਣੇ ਆਪ ਨੂੰ ਕਦੀ ਦੂਜਿਆਂ ਤੋਂ ਘੱਟ ਨਾ ਸਮਝੋ, ਕਦੇ ਕਿਸੇ ਨਾਲ ਤੁਲਨਾ ਨਾ ਕਰੋ। ਤੁਸੀਂ ਦਿਨਾਂ 'ਚ ਦੇਖਿਓ ਤੁਹਾਡੀ ਹਰੇਕ ਜਿਹੜੀ ਤੁਹਾਡੇ ਅੰਦਰ ਕੰਮ ਕਰਨ ਦੀ ਤਾਕਤ ਹੈ ਨਾ, ਉਹ ਹੋ ਜਾਵੇਗੀ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਆਪਾਂ ਜਿਵੇਂ ਦਾ ਸੋਚਦੇ ਹਾਂ ਆਪਾਂ ਉਵੇਂ ਦੇ ਹੀ ਹੋ ਜਾਂਦੇ ਹਾਂ। ਆਪਾਂ ਕੁਝ ਦਿਨ ਬੇਵਜ੍ਹਾ ਮਾੜਾ ਸੋਚਣ ਲੱਗ ਜਾਈਏ ਨਾ ਤੇ ਆਪਣੇ ਨਾਲ ਸਾਰਾ ਕੁਝ ਮਾੜਾ ਹੋਣ ਲੱਗ ਜਾਂਦਾ ਤੇ ਸਰੀਰ ਵੀ ਥੱਕਿਆ ਟੁੱਟਿਆ ਰਹਿੰਦਾ। ਸਵੇਰੇ ਉੱਠੋ, ਵਾਹਿਗੁਰੂ ਦਾ ਨਾਮ ਲਵੋ ਤੇ ਬਿਲਕੁਲ ਤਾਕਤ ਤੇ ਫੁਰਤੀ ਨਾਲ ਕਹੋ ਵੀ ਮੈਂ ਠੀਕ ਹਾਂ, ਅੱਜ ਦਾ ਦਿਨ ਬੜਾ ਚੰਗਾ ਲੰਘਣਾ ਤੇ ਮੈਂ ਸਾਰਾ ਕੁਝ ਚੰਗਾ ਕਰਨਾ। ਤੁਸੀਂ ਸਾਰਾ ਦਿਨ ਦੇਖਿਓ, ਤੁਹਾਡਾ ਦਿਨ ਵੀ ਚੰਗਾ ਲੱਗੇਗਾ ਤੇ ਸਾਰਾ ਦਿਨ ਤੁਸੀਂ ਹੱਸੀ ਖੁਸ਼ੀ ਵੀ ਬਤੀਤ ਕਰੋਗੇ। ਜਿਵੇਂ ਦਾ ਸੋਚੋਗੇ ਉਵੇਂ ਦੇ ਬਣਦੇ ਜਾਓਗੇ। ਇਸ ਲਈ ਚੰਗਾ ਸੋਚੋ, ਚੰਗਾ ਹੀ ਤੁਹਾਡੇ ਨਾਲ ਹੋਏਗਾ। ਆਪਣੀ ਤਾਕਤ ਨੂੰ ਪਹਿਚਾਨੋ, ਕਿਸੇ ਨਾਲ ਆਪਣੀ ਤੁਲਨਾ ਨਾ ਕਰੋ, ਨਾ ਆਪਣੀ ਨਾ ਆਪਣੇ ਬੱਚਿਆਂ ਦੀ। ਤੁਸੀਂ ਆਪ ਦੇਖੋਗੇ ਤੁਹਾਡੀ ਜ਼ਿੰਦਗੀ ਸੋਹਣੀ ਹੋ ਜਾਵੇਗੀ। ਫਿਰ ਸੰਗਤ ਜੀ, ਅੱਜ ਦੀ ਇਹ ਕਹਾਣੀ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਤੇ ਤੁਸੀਂ ਇਹ ਕਹਾਣੀ ਆਪਣੀ ਦਾਦੀ ਜਾਂ ਨਾਨੀ ਕਿਸ ਤੋਂ ਸੁਣੀ ਸੀ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ।